ਤੇ ਕੀ ਗੱਲ ਆ ਅੱਜ? ਆਂਹਦਾ ਜੀ ਨਿਸ਼ਾਨਾ ਤਾਂ ਆਲਾ ਨਹੀਂ ਜਾਂਦਾ ਸੀ, ਮੂਹਰੇ ਆਂਹਦਾ ਪੰਜ ਪਿਆਰਿਆਂ ਨੂੰ ਖੜਾਤਾ, ਉਹ ਲੱਗਣ ਨਹੀਂ ਦਿੰਦੇ, ਉਹ ਨਹੀਂ ਲੱਗਣ ਦਿੰਦੇ। ਆਂਹਦਾ ਪੰਜ ਪਿਆਰੇ ਖੜੇ ਆ ਮੂਹਰੇ, ਲੱਗਣ ਹੀ ਨਹੀਂ ਦਿੰਦੇ। ਆਂਹਦਾ ਲਿਆ ਫਿਰ ਸਾਨੂੰ ਫੜਾ। ਦਸਵੇਂ ਪਾਤਸ਼ਾਹ ਦਾ ਲਿਆ ਫਿਰ ਮੈਨੂੰ ਫੜਾ, ਨਹੀਂ ਲੱਗਣ ਦਿੰਦੇ। ਜਦੋਂ ਫੜੀ ਉਹਨੇ ਤੇ ਭੱਜ ਕੇ ਆ ਗਿਆ। ਆਂਹਦਾ ਜੀ ਗੁਰੂ ਜੀ ਇੱਕ ਗੱਲ ਸੁਣੋ, ਤੁਸੀਂ ਬਚਨ ਕੀ ਕਰਿਆ ਸੀ? ਤੁਸੀਂ ਇਹ ਆਖਿਆ ਸੀ ਕਿਸੇ ਸਿੱਖ ਤੋਂ ਨਿਸ਼ਾਨਾ ਲਵਾ ਕੇ ਤੁੜਵਾ ਦਿਆਂਗੇ, ਤੇ ਤੁਸੀਂ ਇਹ ਨਹੀਂ ਆਖਿਆ ਵੀ ਅਸੀਂ ਤੋੜਾਂਗੇ। ਤੁਹਾਡਾ ਤਾਂ ਨਿਸ਼ਾਨਾ ਆਗਾਸ ਤੇ ਪਤਾਲ ਪਾੜ ਦੂ। ਤੁਸੀਂ ਇਹ ਤਾਂ ਨਹੀਂ ਆਖਿਆ ਵੀ ਅਸੀਂ ਲਵਾ ਦਾਂਗੇ, ਅਸੀਂ ਲਾਵਾਂਗੇ। ਤੁਸੀਂ ਇਹ ਆਖਿਆ ਕਿ ਕਿਸੇ ਸਿੱਖ ਤੋਂ ਨਿਸ਼ਾਨਾ ਲਵਾ ਕੇ ਤੁੜਵਾਵਾਂਗੇ। ਹੁਣ ਸਿੱਖ ਤੋਂ ਲਵਾ ਦਿਓ ਗੁਰੂ ਜੀ, ਜਿਹੜੇ ਤੋਂ ਲਵਾਉਂਦੇ ਹੋ। ਦਸਵੇਂ ਪਾਤਸ਼ਾਹ ਦੇ ਲਾਲ ਚੰਦਾ, ਸਾਥੋਂ ਦਵਾਈ ਲੈ ਕੇ ਸਾਡੇ ਤੇ ਹੀ ਵਰਤਤੀ ਤੂੰ, ਸਾਡੇ ਤੇ ਹੀ ਵਰਤਤੀ, ਸਾਡੇ ਪੰਜ ਪਿਆਰਿਆਂ ਨੂੰ ਮੂਹਰੇ ਕਰਤਾ। ਆਹ ਹੈ ਆ ਸੰਗਤ ਦੀ ਪੰਜ ਪਿਆਰਿਆਂ ਦੀ ਸ਼ਰਧਾ, ਜੋ ਭਾਵਨਾ ਪੂਰੀ ਹੋ ਜਾਂਦੀ ਹੈ ਜੇ ਸ਼ਰਧਾ ਨਾਲ ਸ਼ਰਧਾ ਕਰ। ਹੈਂ, ਸਾਰੀ ਸ਼ਰਧਾ ਦੀ ਗੱਲ ਆ ਪਾ।